ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਰੇ ਮਨ ਨਾਲ ਤੇ ਸੰਵੇਦਨਸ਼ੀਲ ਮੁੱਦੇ ਤੇ ਤੁਹਾਡੇ ਨਾਲ ਸਾਂਝੇ ਹੋਏ ਆ। ਇੱਕ ਸ਼ਹੀਦਾਂ ਦਾ ਨਾਮ ਵਰਤ ਕੇ ਰਾਜ 'ਚ ਆਏ ਹੋਏ ਬੰਦੇ ਸ਼ਹੀਦਾਂ ਖਟਕੜ ਕਲਾਂ ਤੇ ਜਾ ਕੇ ਸ਼ਹੀਦਾਂ ਦੀ ਮਿੱਟੀ ਦੀ ਸਹੁੰ ਖਾਣ ਵਾਲੇ ਬੰਦਿਆਂ ਦੀ ਜਿਹੜੀ ਪਾਰਟੀ ਔਰ ਉਹਨਾਂ ਦੀ ਹਾਜ਼ਰੀ 'ਚ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹੜੇ ਬਾਲਾ ਸ਼ਹੀਦ ਨੇ ਔਰ ਜਿਨ੍ਹਾਂ ਦੇ ਪਾਏ ਹੋਏ ਪੂਰਨਿਆਂ ਦੀ ਸਾਡਾ ਇਹ ਪੂਰਾ ਇਲਾਕਾ ਉਹਨੂੰ ਫੋਲੋ ਕਰਦਾ ਔਰ ਜਿਹੜੀ ਸਾਡੀ ਫਾਊਂਡੇਸ਼ਨ ਆ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਨਾਂ ਦੀ ਸੋਚ ਤੇ ਚੱਲ ਕੇ ਸਮਾਜ 'ਚ ਬਦਲਾਅ ਤੇ ਨਿਆਂ ਦੀ ਰਾਜਨੀਤੀ ਸਥਾਪਿਤ ਕਰਨਾ ਚਾਹੁੰਦੀ ਆ। ਉੱਥੇ ਅੱਜ ਬੜੀ ਸ਼ਰਮਿੰਦਗੀ ਆ ਬਈ ਸਰਦਾਰ ਭਗਵੰਤ ਸਿੰਘ ਮਾਨ ਦੀ ਹਾਜ਼ਰੀ 'ਚ, ਜਿਨ੍ਹਾਂ ਨੇ ਸ਼ਹੀਦਾਂ ਦੀ ਮਿੱਟੀ ਦੀ ਸਹੁੰ ਤੇ ਪੂਰਾ ਰਾਜ ਕਰਨ ਦੀ ਕੋਸ਼ਿਸ਼ ਕੀਤੀ ਆ, ਇੱਕ ਇਹੋ ਜਿਹਾ ਆਦਮੀ ਜਿਹੜਾ ਗੁੜਗਾਉਂ ਤੋਂ ਲਿਆ ਕੇ ਵੈਸਟ ਹਲਕੇ ਤੇ ਥੋਪਿਆ ਹੋਇਆ, ਉਹਨੇ ਸ਼ਹੀਦਾਂ ਦਾ ਅਪਮਾਨ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਦੀ ਹਾਜ਼ਰੀ 'ਚ। ਔਰ ਵੱਡੀ ਗੱਲ ਉਦੋਂ ਹੋ ਗਈ ਜਦੋਂ ਚੁਟਕਲੇ ਕੱਸਣ ਵਾਲੇ ਮਾਨ ਸਾਹਿਬ ਨੇ ਉਹਨਾਂ ਨੂੰ ਇਹ ਵੀ ਨਹੀਂ ਕਿਹਾ ਬਈ ਕੀ ਤੈਨੂੰ ਉਹਨਾਂ ਸ਼ਹੀਦਾਂ ਦਾ ਨਾਮ ਨਹੀਂ ਪਤਾ ਜਿਨ੍ਹਾਂ ਦੀ ਆਜ਼ਾਦੀ ਕਰਕੇ ਤੂੰ ਅੱਜ ਆ ਡੈਮੋਕ੍ਰੇਸੀ 'ਚ ਖੜ੍ਹਾ? ਤੈਨੂੰ ਇੰਨਾ ਵੀ ਨਹੀਂ ਪਤਾ ਵੀ ਉਹਨਾਂ ਨੇ ਆਪਦੀ ਕਿਸ ਉਮਰ 'ਚ ਸ਼ਹਾਦਤ ਦਿੱਤੀ ਆ? ਜੇ ਤੈਨੂੰ ਉਹਨਾਂ ਦਾ ਨਾਮ ਵੀ ਨਹੀਂ ਪਤਾ ਤੇ ਪੂਰਨਿਆਂ ਤੇ ਚੱਲਣ ਦੀ ਗੱਲ ਤਾਂ ਬਹੁਤ ਦੂਰ ਦੀ ਰਹਿ ਗਈ। ਇਸ ਲਈ ਅਸੀਂ ਅੱਜ ਚੇਤਾਵਨੀ ਦਿੰਨੇ ਆ ਔਰ ਬੇਨਤੀ ਕਰਦੇ ਆ ਭਗਵੰਤ ਮਾਨ ਜੀ ਨੂੰ ਔਰ ਅਰੋੜਾ ਜੀ ਨੂੰ, ਜਿਨ੍ਹਾਂ ਨੇ ਇਹ ਤੋਹੀਨ ਕੀਤੀ ਆ ਪਬਲਿਕਲੀ, ਨਾਮ ਨਾ ਪਤਾ ਹੋਣ ਦਾ ਜਿਹੜਾ ਗੁਨਾਹ ਕੀਤਾ, ਉਹਨਾਂ ਨੂੰ ਕਹਿ ਰਹੇ ਆ ਕਿ ਅਨਕੰਡੀਸ਼ਨਲ ਮਾਫੀ ਮੰਗਣ, ਤਾਂ ਕਿ ਜਿਹੜੇ ਸਾਡੇ ਵਰਗੇ ਲੋਕ ਆ, ਜਿਨ੍ਹਾਂ ਦੇ ਹਿਰਦਿਆਂ ਤੇ ਸੱਟ ਲੱਗੀ ਆ, ਇਹੋ ਜਿਹਾ ਉਹਨਾਂ ਦਾ ਵਤੀਰਾ ਦੇਖ ਕੇ ਉਹਨਾਂ ਦੇ ਕੁਝ ਮੱਲ੍ਹਮ ਲੱਗ ਸਕੇ। ਨਹੀਂ ਤਾਂ ਉਹਨਾਂ ਦਾ ਘਿਰਾਅ ਕਰਾਂਗੇ ਔਰ ਉਹਨਾਂ ਨੂੰ ਮਜਬੂਰ ਕਰਾਂਗੇ ਕਿ ਪੰਜਾਬ ਜਿਹੜੀ ਸ਼ਹੀਦਾਂ ਦੀ ਧਰਤੀ ਆ, ਉਹਦੇ ਤੇ ਤੁਸੀਂ ਰਾਜਨੀਤੀ ਕਰਨ ਆਉਣਾ ਤਾਂ ਘੱਟੋ ਘੱਟ ਉਹਨਾਂ ਦੇ ਨਾਮ ਤੇ ਉਹਨਾਂ ਦੀ ਸੋਚ ਨਾਲ ਤੁਸੀਂ ਜਾਣੂ ਹੋਵੋ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।